ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ, ਜਿਸ ਨੇ ਇੱਕ ਘੋੜਾ ਪਾਲਿਆ ਹੋਇਆ ਸੀ। ਉਸ ਆਦਮੀ ਦੇ ਚਾਰ ਪੁੱਤਰ ਸੀ। ਬਾਪ ਲਈ ਤਾਂ ਉਹ ਚਾਰੇ ਹੀ ਬਹੁਤ ਲਾਡਲੇ ਸੀ, ਪਰ ਉਹ ਪਹਿਲੇ ਦਰਜੇ ਦੇ ਹੈ ਸੀ ਮੂਰਖ। ਜਦੋਂ ਉਹ ਆਦਮੀ ਮਰ ਗਿਆ ਤਾਂ ਉਸਦੇ ਪੁੱਤਰਾਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਬਾਪ ਤਾਂ ਦੁਨੀਆ ਤੋਂ ਚਲਿਆ ਗਿਆ, ਹੁਣ ਇਸ ਘੋੜੇ ਨੂੰ ਕੌਣ ਪਾਲੇਗਾ? ਉਹਨਾਂ ਨੇ ਮਿਲ ਕੇ ਇੱਕ ਫੈਸਲਾ ਕੀਤਾ ਕਿ ਘੋੜੇ ਨੂੰ ਕੱਟ ਕੇ ਆਪਸ ਵਿੱਚ ਵੰਡ ਲੈਂਦੇ ਹਾਂ, ਤਾਂ ਜੋ ਹਰ ਭਰਾ ਦੇ ਹਿੱਸੇ ਵਿੱਚ ਘੋੜੇ ਦੀ ਇੱਕ-ਇੱਕ ਲੱਤ ਆ ਜਾਵੇ। ਪਰ ਉਹਨਾਂ ਲਈ ਮੁਸੀਬਤ ਇਹ ਬਣੀ ਕਿ ਘੋੜੇ ਦੇ ਬਾਕੀ ਸਰੀਰ ਨੂੰ ਕਿਵੇਂ ਵੰਡਿਆ ਜਾਵੇ। ਉਹ ਘੋੜੇ ਕੋਲ ਖੜ੍ਹੇ ਇਹੀ ਹਿਸਾਬ-ਕਿਤਾਬ ਲਗਾ ਰਹੇ ਸੀ ਕਿ ਇਸੇ ਦੌਰਾਨ ਇੱਕ ਆਦਮੀ ਉਹਨਾਂ ਦੇ ਕੋਲੋਂ ਲੰਘਿਆ। ਉਸ ਨੇ ਇਹਨਾਂ ਚਾਰੇ ਭਰਾਵਾਂ ਨੂੰ ਪੁੱਛਿਆ, "ਭਰਾਵੋ, ਤੁਸੀਂ ਕਿਸ ਗੱਲ 'ਤੇ ਆਪਸ ਵਿੱਚ ਸਲਾਹਾਂ ਕਰ ਰਹੇ ਹੋ? ਮੈਨੂੰ ਦੱਸੋ, ਸ਼ਾਇਦ ਮੈਂ ਤੁਹਾਡੀ ਸਮੱਸਿਆ ਦਾ ਕੋਈ ਪੱਕਾ ਹੱਲ ਕੱਢ ਸਕਾਂ।" ਚਾਰ ਭਰਾਵਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ, "ਅਸੀਂ ਚਾਰ ਭਰਾ ਆਂ। ਤੁਸੀਂ ਸਾਨੂੰ ਦੱਸੋ, ਅਸੀਂ ਇਸ ਘੋੜੇ ਨੂੰ ਆਪਸ ਵਿੱਚ ਬਰਾਬਰ ਕਿਵੇਂ ਵੰਡੀਏ?" ਉਸ ਆਦਮੀ ਨੇ ਕਿਹਾ, "ਇਹ ਤਾਂ ਬਹੁਤ ਸੌਖਾ ਹੈ। ਅਜਿਹਾ ਕਰੋ, ਇਸ ਘੋੜੇ ਨੂੰ ਵੇਚ ਦਿਓ ਅਤੇ ਜੋ ਰਕਮ ਮਿਲੇ, ਉਸ ਨੂੰ ਆਪਸ ਵਿੱਚ ਵੰਡ ਲਓ।" ਚਾਰੇ ਭਰਾ ਇਸ ਗੱਲ 'ਤੇ ਰਾਜ਼ੀ ਹੋ ਗਏ ਅਤੇ ਘੋੜੇ ਨੂੰ ਵੇਚਣ ਲਈ ਸ਼ਹਿਰ ਵੱਲ ਤੁਰ ਪਏ। ਸਫ਼ਰ ਦੌਰਾਨ ਉਹ ਜੰਗਲ ਵਿੱਚੋਂ ਲੰਘੇ ਤਾਂ ਉੱਥੇ ਰਾਤ ਹੋ ਗਈ। ਚਾਰੇ ਭਰਾ ਸਾਰਾ ਦਿਨ ਸਫ਼ਰ ਕਰਕੇ ਥੱਕੇ ਹੋਏ ਸੀ। ਜਿਵੇਂ ਹੀ ਉਹ ਲੇਟੇ, ਉਹਨਾਂ ਨੂੰ ਨੀਂਦ ਆ ਗਈ। ਜਦੋਂ ਉਹ ਗੂੜ੍ਹੀ ਨੀਂਦ ਵਿੱਚ ਸੁੱਤੇ ਪਏ ਸੀ, ਰਾਤ ਦੇ ਕਿਸੇ ਪਹਿਰ ਇੱਕ ਚੋਰ ਉੱਥੋਂ ਲੰਘਿਆ। ਉਸ ਨੇ ਦੇਖਿਆ ਕਿ ਚਾਰੇ ਆਦਮੀ ਬੇਖ਼ਬਰ ਸੁੱਤੇ ਪਏ ਨੇ ਅਤੇ ਜ਼ੋਰ-ਜ਼ੋਰ ਨਾਲ ਖਰਾਟੇ ਮਾਰ ਰਹੇ ਨੇ। ਚੋਰ ਚੁੱਪਚਾਪ ਘੋੜੇ ਵੱਲ ਵਧਿਆ, ਘੋੜੇ ਦੀ ਰੱਸੀ ਖੋਲ੍ਹੀ ਅਤੇ ਘੋੜੇ ਨੂੰ ਲੈ ਕੇ ਉੱਥੋਂ ਭੱਜ ਗਿਆ। ਥੋੜ੍ਹੀ ਦੇਰ ਬਾਅਦ ਇੱਕ ਭਰਾ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਦੇਖਿਆ ਕਿ ਘੋੜਾ ਉੱਥੋਂ ਗਾਇਬ ਸੀ। ਉਸ ਨੇ ਫ਼ੌਰਨ ਬਾਕੀ ਭਰਾਵਾਂ ਨੂੰ ਜਗਾਇਆ ਅਤੇ ਦੱਸਿਆ, "ਸਾਡਾ ਘੋੜਾ ਚੋਰੀ ਹੋ ਗਿਆ।" ਇੱਕ ਭਰਾ ਨੇ ਅੰਗੜਾਈ ਲੈਂਦਿਆਂ ਕਿਹਾ, "ਸੌਂ ਜਾਓ, ਸੌਂ ਜਾਓ, ਸ਼ਾਇਦ ਰਮਜ਼ਾਨ ਖਾਨ ਲੈ ਗਿਆ ਹੋਵੇ, ਸਵੇਰੇ ਦੇਖ ਲਵਾਂਗੇ।" ਸਵੇਰੇ ਜਦੋਂ ਚਾਰੇ ਭਰਾਵਾਂ ਦੀ ਅੱਖ ਖੁੱਲ੍ਹੀ ਤਾਂ ਉਹ ਰਮਜ਼ਾਨ ਖਾਨ ਨੂੰ ਲੱਭਣ ਨਿਕਲ ਪਏ। ਰਾਹ ਵਿੱਚ ਉਹਨਾਂ ਨੇ ਇੱਕ ਊਠ ਦੇ ਪੈਰਾਂ ਦੇ ਨਿਸ਼ਾਨ ਦੇਖੇ। ਇੱਕ ਭਰਾ ਨੇ ਕਿਹਾ, "ਦੇਖੋ, ਇਹ ਊਠ ਦੇ ਪੈਰਾਂ ਦੇ ਨਿਸ਼ਾਨ ਨੇ।" ਦੂਜੇ ਨੇ ਕਿਹਾ, "ਭਰਾ, ਇਹ ਕਿਸੇ ਨਰ ਊਠ ਦੇ ਨਿਸ਼ਾਨ ਨੇ।" ਤੀਜੇ ਨੇ ਕਿਹਾ, "ਇਹ ਊਠ ਤਾਂ ਇੱਕ ਅੱਖ ਤੋਂ ਵੀ ਅੰਨ੍ਹਾ ਲੱਗਦਾ।" ਚੌਥੇ ਨੇ ਕਿਹਾ, "ਰੱਸੀ ਤੋੜ ਕੇ ਭੱਜਿਆ ਹੋਵੇਗਾ।" ਫਿਰ ਉਹ ਚਾਰੇ ਅੱਗੇ ਵਧੇ।
ਥੋੜ੍ਹਾ ਹੀ ਅੱਗੇ ਗਏ ਸੀ ਕਿ ਉਹਨਾਂ ਨੇ ਦੇਖਿਆ, ਇੱਕ ਆਦਮੀ ਪਰੇਸ਼ਾਨ ਹਾਲਤ ਵਿੱਚ ਆ ਰਿਹਾ ਸੀ। ਉਸਨੇ ਪੁੱਛਿਆ, ਤੁਸੀਂ ਲੋਕਾਂ ਨੇ ਇੱਥੇ ਕੋਈ ਊਠ ਤਾਂ ਨਹੀਂ ਦੇਖਿਆ? ਇੱਕ ਭਰਾ ਨੇ ਕਿਹਾ, ਨਰ ਊਠ। ਦੂਜੇ ਨੇ ਕਿਹਾ, ਇੱਕ ਅੱਖ ਤੋਂ ਸ਼ਾਇਦ ਅੰਨ੍ਹਾ ਵੀ ਸੀ। ਤੀਜੇ ਨੇ ਕਿਹਾ, ਰੱਸੀ ਤੋੜ ਕੇ ਭੱਜਿਆ ਸੀ। ਉਸ ਆਦਮੀ ਨੇ ਕਿਹਾ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਦੱਸੋ ਊਠ ਕਿੱਥੇ ਹੈ? ਉਹਨਾਂ ਨੇ ਇੱਕ ਮੁੱਠ ਹੋ ਕੇ ਕਿਹਾ, ਅਸੀਂ ਤਾਂ ਊਠ ਨੂੰ ਨਹੀਂ ਦੇਖਿਆ, ਤੁਸੀਂ ਅੱਗੇ ਜਾ ਕੇ ਲੱਭੋ। ਉਸ ਆਦਮੀ ਨੇ ਕਿਹਾ, ਭਰਾਵੋ, ਤੁਹਾਡੇ ਕੋਲ ਊਠ ਬਾਰੇ ਇੰਨੀ ਜਾਣਕਾਰੀ ਹੈ ਅਤੇ ਫਿਰ ਵੀ ਤੁਸੀਂ ਇਨਕਾਰ ਕਰਦੇ ਹੋ। ਸ਼ਾਇਦ ਤੁਸੀਂ ਹੀ ਮੇਰਾ ਊਠ ਚੋਰੀ ਕੀਤਾ ਹੈ। ਚਲੋ ਬਾਦਸ਼ਾਹ ਕੋਲ ਚੱਲਦੇ ਹਾਂ, ਉਹੀ ਇਸ ਬਾਰੇ ਫੈਸਲਾ ਕਰਨਗੇ। ਚਾਰੇ ਭਰਾ ਅਤੇ ਊਠ ਦਾ ਮਾਲਕ ਬਾਦਸ਼ਾਹ ਦੇ ਦਰਬਾਰ ਵੱਲ ਤੁਰ ਪਏ। ਰਾਹ ਵਿੱਚ ਉਹਨਾਂ ਨੂੰ ਜ਼ਮੀਨ 'ਤੇ ਕਿਸੇ ਇਨਸਾਨ ਦੇ ਪੈਰਾਂ ਦੇ ਨਿਸ਼ਾਨ ਨਜ਼ਰ ਆਏ। ਇੱਕ ਭਰਾ ਨੇ ਕਿਹਾ, ਇਹ ਔਰਤ ਦੇ ਪੈਰਾਂ ਦੇ ਨਿਸ਼ਾਨ ਨੇ। ਦੂਜੇ ਨੇ ਕਿਹਾ, ਇਹ ਘਰੋਂ ਨਾਰਾਜ਼ ਹੋ ਕੇ ਨਿਕਲੀ ਹੈ। ਤੀਜੇ ਨੇ ਕਿਹਾ, ਭਰਾ, ਇਹ ਤਾਂ ਪੇਟੋਂ ਵੀ ਲੱਗਦੀ ਹੈ, ਯਾਨੀ ਇਸ ਨੂੰ ਬੱਚਾ ਹੋਣ ਵਾਲਾ ਹੈ। ਗੱਲਾਂ ਕਰਦੇ ਕਰਦੇ ਜਦੋਂ ਉਹ ਅੱਗੇ ਵਧੇ ਤਾਂ ਇੱਕ ਆਦਮੀ ਭੱਜਦਾ ਭੱਜਦਾ ਆਇਆ। ਉਸਨੇ ਪੁੱਛਿਆ, ਭਰਾਵੋ, ਰਾਹ ਵਿੱਚ ਤੁਸੀਂ ਕਿਸੇ ਔਰਤ ਨੂੰ ਤਾਂ ਨਹੀਂ ਦੇਖਿਆ? ਇੱਕ ਭਰਾ ਨੇ ਕਿਹਾ, ਉਹ ਜੋ ਨਾਰਾਜ਼ ਹੋ ਕੇ ਘਰੋਂ ਨਿਕਲੀ ਸੀ। ਦੂਜੇ ਨੇ ਕਿਹਾ, ਮੇਰੇ ਖਿਆਲ ਵਿੱਚ ਪੇਟੋਂ ਵੀ ਸੀ। ਤੀਜੇ ਨੇ ਕਿਹਾ, ਰਾਤ ਦੇ ਵਕਤ ਘਰੋਂ ਭੱਜ ਗਈ ਸੀ। ਉਸ ਆਦਮੀ ਨੇ ਕਿਹਾ, ਹਾਂ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਦੱਸੋ ਉਹ ਕਿੱਥੇ ਹੈ? ਚਾਰੇ ਭਰਾਵਾਂ ਨੇ ਇੱਕ ਮੁੱਠ ਹੋ ਕੇ ਕਿਹਾ, ਅਸੀਂ ਤਾਂ ਉਸ ਨੂੰ ਨਹੀਂ ਦੇਖਿਆ, ਜਾ ਕੇ ਕਿਤੇ ਹੋਰ ਲੱਭ ਲੈ। ਉਸ ਆਦਮੀ ਨੇ ਕਿਹਾ, ਮੈਂ ਤੁਹਾਡੀ ਗੱਲ ਤੇ ਕਿਵੇਂ ਯਕੀਨ ਕਰ ਲਵਾਂ? ਤੁਸੀਂ ਸਭ ਕੁਝ ਜਾਣਦੇ ਹੋ ਅਤੇ ਹੁਣ ਕਹਿ ਰਹੇ ਹੋ ਕਿ ਸਾਨੂੰ ਕੁਝ ਨਹੀਂ ਪਤਾ। ਮੇਰੀ ਔਰਤ ਯਕੀਨਨ ਤੁਹਾਡੇ ਕੋਲ ਹੈ। ਭਰਾ ਕਹਿਣ ਲੱਗੇ, ਜੇ ਤੁਹਾਨੂੰ ਸਾਡੇ ਤੇ ਸ਼ੱਕ ਹੈ ਅਤੇ ਸਾਡੀ ਗੱਲ ਤੇ ਯਕੀਨ ਨਹੀਂ ਤਾਂ ਆਓ ਸਾਡੇ ਨਾਲ ਬਾਦਸ਼ਾਹ ਕੋਲ ਚੱਲੋ, ਤਾਂ ਜੋ ਉਹ ਇਸ ਮਾਮਲੇ ਦਾ ਕੋਈ ਫੈਸਲਾ ਕਰੇ। ਹੁਣ ਉਹ ਆਦਮੀ ਵੀ ਇਹਨਾਂ ਨਾਲ ਚੱਲ ਪਿਆ। ਚੱਲਦੇ ਚੱਲਦੇ ਉਹ ਇੱਕ ਸ਼ਹਿਰ ਵਿੱਚ ਪਹੁੰਚ ਗਏ। ਇੱਕ ਗਲੀ ਵਿੱਚ ਉਹਨਾਂ ਨੇ ਇੱਕ ਆਦਮੀ ਤੋਂ ਪੁੱਛਿਆ, ਰਮਜ਼ਾਨ ਖਾਨ ਦਾ ਘਰ ਕਿੱਥੇ ਹੈ? ਉਸਨੇ ਨਾਲ ਵਾਲੇ ਘਰ ਵੱਲ ਇਸ਼ਾਰਾ ਕੀਤਾ। ਉਸੇ ਵਕਤ ਇੱਕ ਘਰ ਵਿੱਚੋਂ ਇੱਕ ਸ਼ਖਸ ਨਿਕਲਿਆ ਅਤੇ ਕਹਿਣ ਲੱਗਾ, ਰਮਜ਼ਾਨ ਖਾਨ ਮੈਂ ਆਂ, ਕਹੋ ਕੀ ਗੱਲ ਹੈ? ਭਰਾ ਕਹਿਣ ਲੱਗੇ, ਕੱਲ੍ਹ ਰਾਤ ਤੁਸੀਂ ਸਾਡਾ ਘੋੜਾ ਲੈ ਗਏ ਸੀ, ਉਸ ਨੂੰ ਸਾਨੂੰ ਵਾਪਸ ਕਰ ਦਿਓ। ਰਮਜ਼ਾਨ ਖਾਨ ਨੇ ਕਿਹਾ, ਮੈਂ ਤਾਂ ਆਪਣੇ ਘਰ ਵਿੱਚ ਹਾਂ, ਤੁਸੀਂ ਲੋਕ ਪਾਗਲ ਹੋ, ਅਹਿਮਕ ਹੋ, ਮੈਂ ਤੁਹਾਡਾ ਘੋੜਾ ਕਿਵੇਂ ਲੈ ਗਿਆ? ਭਰਾ ਕਹਿਣ ਲੱਗੇ, ਜੇ ਤੁਸੀਂ ਇਨਕਾਰ ਕਰਦੇ ਹੋ ਤਾਂ ਚਲੋ ਬਾਦਸ਼ਾਹ ਕੋਲ ਚੱਲੋ। ਹੁਣ ਸਭ ਬਾਦਸ਼ਾਹ ਦੇ ਦਰਬਾਰ ਵਿੱਚ ਪਹੁੰਚ ਗਏ। ਬਾਦਸ਼ਾਹ ਨੇ ਪੁੱਛਿਆ, ਤੁਸੀਂ ਲੋਕ ਇੱਥੇ ਕਿਉਂ ਆਏ ਹੋ, ਕੀ ਗੱਲ ਹੈ? ਉਹਨਾਂ ਨੇ ਕਿਹਾ, ਅਸੀਂ ਇਨਸਾਫ ਲਈ ਬਾਦਸ਼ਾਹ ਦੇ ਹਜ਼ੂਰ ਪੇਸ਼ ਹੋਏ ਹਾਂ। ਫਿਰ ਸਭ ਨੇ ਬਾਦਸ਼ਾਹ ਨੂੰ ਸਾਰੀ ਗੱਲ ਦੱਸੀ।
ਊਠ ਦੇ ਮਾਲਕ ਨੇ ਕਿਹਾ, ਜਨਾਬ, ਇਹਨਾਂ ਲੋਕਾਂ ਨੇ ਪਹਿਲਾਂ ਮੇਰੇ ਗੁੰਮਸ਼ੁਦਾ ਊਠ ਬਾਰੇ ਸਾਰੀਆਂ ਗੱਲਾਂ ਸਹੀ ਦੱਸੀਆਂ ਅਤੇ ਫਿਰ ਕਹਿੰਦੇ ਨੇ ਕਿ ਅਸੀਂ ਉਸ ਨੂੰ ਨਹੀਂ ਦੇਖਿਆ। ਊਠ ਚੋਰੀ ਕਰਨ ਵਾਲੇ ਯਕੀਨਨ ਇਹੀ ਲੋਕ ਨੇ। ਮੈਨੂੰ ਇਨਸਾਫ ਚਾਹੀਦਾ ਹੈ। ਦੂਜੇ ਆਦਮੀ ਨੇ ਕਿਹਾ, ਮੇਰੀ ਘਰਵਾਲੀ ਰਾਤ ਨੂੰ ਘਰੋਂ ਨਿਕਲੀ ਹੈ ਅਤੇ ਇਹਨਾਂ ਲੋਕਾਂ ਨੇ ਉਸ ਬਾਰੇ ਬਿਲਕੁਲ ਸਹੀ ਜਾਣਕਾਰੀ ਦਿੱਤੀ ਹੈ, ਪਰ ਫਿਰ ਵੀ ਇਹ ਕਹਿੰਦੇ ਨੇ ਕਿ ਅਸੀਂ ਉਸ ਨੂੰ ਨਹੀਂ ਦੇਖਿਆ। ਮੇਰੀ ਘਰਵਾਲੀ ਨੂੰ ਅਗਵਾ ਕਰਨ ਵਾਲੇ ਇਹੀ ਚਾਰੇ ਨੇ ਅਤੇ ਕੋਈ ਹੋਰ ਨਹੀਂ ਹੈ। ਬਾਦਸ਼ਾਹ ਨੇ ਉਹਨਾਂ ਚਾਰੇ ਭਰਾਵਾਂ ਨੂੰ ਪੁੱਛਿਆ, ਤੁਸੀਂ ਆਪਣੀ ਸਫਾਈ ਵਿੱਚ ਕੀ ਕਹਿਣਾ ਚਾਹੁੰਦੇ ਹੋ? ਭਰਾਵਾਂ ਨੇ ਜਵਾਬ ਦਿੱਤਾ, ਹਜ਼ੂਰ, ਸਾਡੀ ਗੱਲ ਪਹਿਲਾਂ ਧਿਆਨ ਨਾਲ ਸੁਣ ਲਓ। ਰਾਤ ਨੂੰ ਰਮਜ਼ਾਨ ਖਾਨ ਨੇ ਸਾਡਾ ਘੋੜਾ ਚੋਰੀ ਕਰ ਲਿਆ। ਇੰਨਾ ਹੀ ਕਹਿ ਪਾਏ ਸਨ ਕਿ ਰਮਜ਼ਾਨ ਖਾਨ ਨੇ ਕਿਹਾ, ਬਾਦਸ਼ਾਹ, ਮੈਨੂੰ ਇਸ ਬਾਰੇ ਬਿਲਕੁਲ ਇਲਮ ਨਹੀਂ। ਇਹ ਲੋਕ ਮੈਨੂੰ ਬਿਨਾਂ ਵਜ੍ਹਾ ਪਕੜ ਲਿਆਏ ਨੇ। ਬਾਦਸ਼ਾਹ ਨੇ ਚਾਰ ਭਰਾਵਾਂ ਨੂੰ ਪੁੱਛਿਆ, ਦੱਸੋ, ਜਦੋਂ ਰਮਜ਼ਾਨ ਖਾਨ ਘੋੜਾ ਚੋਰੀ ਕਰਕੇ ਲੈ ਜਾ ਰਿਹਾ ਸੀ ਤਾਂ ਕੀ ਤੁਹਾਡੇ ਵਿੱਚੋਂ ਕਿਸੇ ਨੇ ਉਸ ਨੂੰ ਦੇਖਿਆ? ਭਰਾ ਕਹਿਣ ਲੱਗੇ, ਹਜ਼ੂਰ, ਸਾਡੇ ਵਿੱਚੋਂ ਕਿਸੇ ਨੇ ਵੀ ਉਸ ਨੂੰ ਨਹੀਂ ਦੇਖਿਆ। ਬਾਦਸ਼ਾਹ ਨੇ ਗੁੱਸੇ ਵਿੱਚ ਕਿਹਾ, ਜਦੋਂ ਤੁਸੀਂ ਲੋਕਾਂ ਨੇ ਉਸ ਨੂੰ ਦੇਖਿਆ ਹੀ ਨਹੀਂ ਤਾਂ ਇਸ ਤੇ ਝੂਠਾ ਇਲਜ਼ਾਮ ਕਿਉਂ ਲਾਉਂਦੇ ਹੋ? ਅਤੇ ਇਹ ਜੋ ਦੂਸਰੇ ਲੋਕ ਤੁਹਾਨੂੰ ਆਪਣੇ ਮੁਕੱਦਮਿਆਂ ਵਿੱਚ ਮੁਲਜ਼ਮ ਠਹਿਰਾਉਂਦੇ ਨੇ, ਇਸ ਦੀ ਸਫਾਈ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹਨਾਂ ਚਾਰ ਮੂਰਖ ਭਰਾਵਾਂ ਨੇ ਕਿਹਾ, ਹਜ਼ੂਰ, ਇਹ ਲੋਕ ਸਾਡੇ ਤੇ ਤੋਹਮਤ ਲਾ ਰਹੇ ਨੇ। ਅਸੀਂ ਮੁਜਰਮ ਨਹੀਂ। ਦਰਅਸਲ ਅਸੀਂ ਇਲਮ ਗੈਬ ਜਾਣਦੇ ਹਾਂ। ਸਾਨੂੰ ਸਭ ਕੁਝ ਇਸੇ ਇਲਮ ਦੇ ਜ਼ਰੀਏ ਪਤਾ ਲੱਗਦਾ। ਬਾਦਸ਼ਾਹ ਨੇ ਕਿਹਾ, ਜੇ ਅਜਿਹਾ ਏ ਤਾਂ ਮੈਂ ਤੁਹਾਡਾ ਇਮਤਿਹਾਨ ਲਵਾਂਗਾ ਅਤੇ ਦੇਖਾਂਗਾ ਕਿ ਤੁਸੀਂ ਸੱਚਮੁੱਚ ਇਲਮ ਗੈਬ ਜਾਣਦੇ ਹੋ ਜਾਂ ਗੱਲਾਂ ਬਣਾ ਰਹੇ ਹੋ। ਇਸ ਲਈ ਮੈਂ ਇੱਕ ਚੀਜ਼ ਨੂੰ ਦੂਜੀ ਚੀਜ਼ ਦੇ ਅੰਦਰ ਲੁਕਾ ਕੇ ਰੱਖਾਂਗਾ। ਜੇ ਤੁਸੀਂ ਸਹੀ ਦੱਸ ਦਿੱਤਾ ਤਾਂ ਮੈਂ ਮੰਨਾਂਗਾ ਕਿ ਤੁਸੀਂ ਸੱਚਮੁੱਚ ਗੈਬ ਜਾਣਦੇ ਹੋ ਅਤੇ ਬੇਕਸੂਰ ਹੋ। ਫਿਰ ਬਾਦਸ਼ਾਹ ਨੇ ਇੱਕ ਅਨਾਰ ਮੰਗਵਾਇਆ ਅਤੇ ਉਸ ਨੂੰ ਇੱਕ ਸੰਦੂਕ ਵਿੱਚ ਬੰਦ ਕਰਕੇ ਪੁੱਛਣ ਲੱਗਾ, ਦੱਸੋ, ਇਸ ਸੰਦੂਕ ਵਿੱਚ ਕੀ ਹੈ? ਚਾਰੇ ਭਰਾ ਇੱਕ ਦੂਜੇ ਦਾ ਮੂੰਹ ਤੱਕਣ ਲੱਗੇ। ਸਭ ਤੋਂ ਵੱਡੇ ਭਰਾ ਨੇ ਕਿਹਾ, ਕੋਈ ਗੋਲ-ਗੋਲ ਜਿਹੀ ਚੀਜ਼ ਹੈ। ਦੂਜੇ ਨੇ ਕਿਹਾ, ਇਸ ਦੇ ਸਿਰ ਤੇ ਕੋਈ ਛੋਟਾ ਜਿਹਾ ਤਾਜ ਵੀ ਹੈ। ਤੀਜੇ ਨੇ ਕਿਹਾ, ਇਸ ਦੇ ਬੀਜਾਂ ਵਿੱਚ ਦਾਣੇ-ਦਾਣੇ ਨੇ। ਚੌਥੇ ਨੇ ਕਿਹਾ, ਕਿਉਂ ਨਹੀਂ ਕਹਿੰਦੇ ਕਿ ਸੰਦੂਕ ਵਿੱਚ ਅਨਾਰ ਹੈ? ਹੁਣ ਬਾਦਸ਼ਾਹ ਨੂੰ ਯਕੀਨ ਹੋ ਗਿਆ ਕਿ ਇਹ ਭਰਾ ਸੱਚੇ ਨੇ ਅਤੇ ਇਲਮ ਗੈਬ ਜਾਣਦੇ ਨੇ। ਬਾਦਸ਼ਾਹ ਨੇ ਰਮਜ਼ਾਨ ਖਾਨ ਨੂੰ ਕਿਹਾ, ਇਹਨਾਂ ਭਰਾਵਾਂ ਦਾ ਘੋੜਾ ਵਾਪਸ ਕਰ ਦਿਓ ਜਾਂ ਇਸ ਦੀ ਕੀਮਤ ਅਦਾ ਕਰੋ, ਅਤੇ ਦੂਜਿਆਂ ਨੂੰ ਕਿਹਾ, ਜਾਓ, ਤੁਸੀਂ ਆਪਣਾ ਊਠ ਅਤੇ ਤੁਸੀਂ ਆਪਣੀ ਘਰਵਾਲੀ ਨੂੰ ਆਪ ਲੱਭੋ, ਕਿਉਂਕਿ ਇਹ ਭਰਾ ਸੱਚਮੁੱਚ ਇਲਮ ਗੈਬ ਜਾਣਦੇ ਨੇ। ਰਮਜ਼ਾਨ ਖਾਨ ਤੋਂ ਘੋੜੇ ਦੀ ਕੀਮਤ ਵਸੂਲ ਕਰਕੇ ਉਹ ਚਾਰ ਭਰਾਵਾਂ ਨੇ ਉਸ ਰਕਮ ਨਾਲ ਭੇਡਾਂ ਬੱਕਰੀਆਂ ਖਰੀਦ ਲਈਆਂ ਅਤੇ ਆਪਣੇ ਪਿੰਡ ਵੱਲ ਤੁਰ ਪਏ। ਦੁਪਹਿਰ ਦੇ ਵਕਤ ਉਹ ਇੱਕ ਜੰਗਲ ਵਿੱਚ ਪਹੁੰਚੇ।
ਜਿੱਥੇ ਦਰੱਖਤਾਂ ਦਾ ਸਾਇਆ ਸੀ ਅਤੇ ਠੰਡੀ-ਠੰਡੀ ਹਵਾ ਚੱਲ ਰਹੀ ਸੀ। ਚਾਰੇ ਭਰਾ ਥਕਾਵਟ ਨਾਲ ਚੂਰ ਹੋ ਚੁੱਕੇ ਸੀ, ਇਸ ਲਈ ਉਹ ਉੱਥੇ ਹੀ ਬੇਖ਼ਬਰ ਹੋ ਕੇ ਸੌਂ ਗਏ। ਜਦੋਂ ਇੱਕ ਭਰਾ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਬੱਕਰੀ ਦਾ ਇੱਕ ਬੱਚਾ ਇੱਕ ਦਰੱਖਤ 'ਤੇ ਚੜ੍ਹਿਆ ਹੋਇਆ ਹੈ ਅਤੇ ਭੇਡਾਂ ਜੁਗਾਲੀ ਕਰਦੀਆਂ ਮੂੰਹ ਹਿਲਾ ਰਹੀਆਂ ਨੇ। ਉਸਨੇ ਆਪਣੇ ਭਰਾਵਾਂ ਨੂੰ ਕਿਹਾ, "ਚੁੱਪਚਾਪ ਉੱਠ ਜਾਓ।" ਭਰਾ ਪੁੱਛਣ ਲੱਗੇ, "ਕਿਉਂ, ਕੀ ਹੋਇਆ?" ਉਸਨੇ ਕਿਹਾ, "ਬੱਕਰੀਆਂ ਡੰਡੇ ਤੋੜ ਰਹੀਆਂ ਨੇ ਅਤੇ ਭੇਡਾਂ ਸਾਨੂੰ ਮਾਰਨ ਲਈ ਆਪਸ ਵਿੱਚ ਮਸ਼ਵਰਾ ਕਰ ਰਹੀਆਂ ਨੇ।" ਚਾਰੇ ਭਰਾ ਉੱਥੋਂ ਭੱਜ ਨਿਕਲੇ ਅਤੇ ਭੇਡਾਂ ਬੱਕਰੀਆਂ ਨੂੰ ਉੱਥੇ ਹੀ ਛੱਡ ਗਏ। ਇੱਕ ਭੇਡ ਨੇ ਉਹਨਾਂ ਦੇ ਪਿੱਛੇ-ਪਿੱਛੇ ਭੱਜਣਾ ਸ਼ੁਰੂ ਕਰ ਦਿੱਤਾ। ਇੱਕ ਭਰਾ ਨੇ ਪੱਥਰ ਚੁੱਕ ਕੇ ਭੇਡ 'ਤੇ ਸੁੱਟਿਆ ਅਤੇ ਕਿਹਾ, "ਭਰਾਵੋ, ਇੱਕ ਨੂੰ ਤਾਂ ਮੈਂ ਮਾਰ ਦਿੱਤਾ, ਹੁਣ ਜਿੰਨੀ ਜਲਦੀ ਹੋ ਸਕੇ ਇੱਥੋਂ ਭੱਜ ਚੱਲੋ।" ਜਦੋਂ ਉਹ ਕਾਫ਼ੀ ਦੇਰ ਭੱਜਦੇ ਰਹੇ ਤਾਂ ਥੱਕ ਗਏ ਅਤੇ ਉਹਨਾਂ ਦੀਆਂ ਸਾਹਾਂ ਫੁੱਲਣ ਲੱਗੀਆਂ। ਭੱਜਦੇ-ਭੱਜਦੇ ਉਹ ਰੁਕੇ ਅਤੇ ਇੱਕ ਨੇ ਕਿਹਾ, "ਗਿਣਤੀ ਕਰੋ ਕਿ ਅਸੀਂ ਸਾਰੇ ਮੁਕੰਮਲ ਹਾਂ ਜਾਂ ਨਹੀਂ।" ਇਹ ਕਹਿ ਕੇ ਚੌਥੇ ਭਰਾ ਨੇ ਗਿਣਨਾ ਸ਼ੁਰੂ ਕੀਤਾ, ਪਰ ਆਪਣੇ ਆਪ ਨੂੰ ਗਿਣਨਾ ਭੁੱਲ ਗਿਆ ਅਤੇ ਕਹਿਣ ਲੱਗਾ, "ਅਸੀਂ ਤਾਂ ਤਿੰਨ ਹਾਂ, ਸਾਡਾ ਚੌਥਾ ਭਰਾ ਗਾਇਬ ਹੈ।" ਦੂਜੇ ਨੇ ਕਿਹਾ, "ਠਹਿਰੋ, ਮੈਂ ਗਿਣਤੀ ਕਰਦਾਂ।" ਫਿਰ ਉਸਨੇ ਗਿਣਤੀ ਸ਼ੁਰੂ ਕੀਤੀ, ਇਹ ਇੱਕ, ਇਹ ਦੋ, ਇਹ ਤਿੰਨ, ਸਾਡੇ ਵਿੱਚੋਂ ਸੱਚਮੁੱਚ ਚੌਥਾ ਭਰਾ ਗਾਇਬ ਹੈ। ਇਸੇ ਤਰ੍ਹਾਂ ਵਾਰੀ-ਵਾਰੀ ਚਾਰਾਂ ਨੇ ਗਿਣਤੀ ਕੀਤੀ ਅਤੇ ਹਰ ਇੱਕ ਨੇ ਆਪਣੇ ਆਪ ਨੂੰ ਨਹੀਂ ਗਿਣਿਆ। ਉਹ ਸਮਝਦੇ ਰਹੇ ਕਿ ਚੌਥਾ ਭਰਾ ਕਿਤੇ ਗੁੰਮ ਹੋ ਗਿਆ। ਇਸੇ ਦੌਰਾਨ ਉੱਥੋਂ ਇੱਕ ਘੋੜਸਵਾਰ ਲੰਘ ਰਿਹਾ ਸੀ। ਜਦੋਂ ਉਸਨੇ ਇਹਨਾਂ ਭਰਾਵਾਂ ਦੀ ਇਹ ਹਰਕਤ ਦੇਖੀ ਤਾਂ ਉਹ ਸਮਝ ਗਿਆ ਕਿ ਇਹ ਪਹਿਲੇ ਦਰਜੇ ਦੇ ਮੂਰਖ ਨੇ। ਉਸਨੇ ਕਿਹਾ, "ਜੇ ਮੈਂ ਤੁਹਾਡੀ ਗਿਣਤੀ ਮੁਕੰਮਲ ਕਰ ਦਿਆਂ ਤਾਂ ਮੈਨੂੰ ਕੀ ਮਿਲੇਗਾ?" ਭਰਾ ਕਹਿਣ ਲੱਗੇ, "ਫਿਰ ਅਸੀਂ ਸਾਰੇ ਤੁਹਾਡੇ ਗੁਲਾਮ ਬਣ ਜਾਵਾਂਗੇ। ਜਿੱਥੇ ਤੁਸੀਂ ਸਾਨੂੰ ਲੈ ਜਾਓਗੇ, ਅਸੀਂ ਤੁਹਾਡੇ ਨਾਲ ਜਾਵਾਂਗੇ।" ਘੋੜਸਵਾਰ ਨੇ ਪਹਿਲਾਂ ਇੱਕ ਭਰਾ ਦਾ ਹੱਥ ਫੜਿਆ ਅਤੇ ਕਿਹਾ, "ਇਹ ਇੱਕ।" ਫਿਰ ਦੂਜੇ ਦਾ ਹੱਥ ਫੜਿਆ ਅਤੇ ਕਿਹਾ, "ਇਹ ਦੋ," ਅਤੇ ਇਸੇ ਤਰ੍ਹਾਂ ਗਿਣਤੀ ਮੁਕੰਮਲ ਕੀਤੀ। ਇਸ 'ਤੇ ਚਾਰੇ ਭਰਾ ਖੁਸ਼ ਹੋ ਗਏ ਅਤੇ ਕਹਿਣ ਲੱਗੇ, "ਅਸੀਂ ਅੱਜ ਤੋਂ ਤੁਹਾਡੇ ਗੁਲਾਮ ਹਾਂ।" ਘੋੜਸਵਾਰ ਨੇ ਉਹਨਾਂ ਤੋਂ ਪੁੱਛਿਆ, "ਤੁਸੀਂ ਲੋਕ ਇਸ ਤਰ੍ਹਾਂ ਕਿਉਂ ਭੱਜ ਰਹੇ ਸੀ?" ਉਹਨਾਂ ਨੇ ਇੱਕ ਆਵਾਜ਼ ਵਿੱਚ ਕਿਹਾ, "ਸਾਡੀਆਂ ਬੱਕਰੀਆਂ ਡੰਡੇ ਤੋੜ ਰਹੀਆਂ ਸੀ ਅਤੇ ਭੇਡਾਂ ਸਾਨੂੰ ਮਾਰਨ ਲਈ ਮਸ਼ਵਰਾ ਕਰ ਰਹੀਆਂ ਸੀ।" ਘੋੜਸਵਾਰ ਨੇ ਉਹਨਾਂ ਨੂੰ ਕਿਹਾ, "ਹੁਣ ਮੇਰੇ ਨਾਲ ਚੱਲੋ ਤਾਂ ਜੋ ਮੈਂ ਤੁਹਾਡੀਆਂ ਭੇਡਾਂ ਬੱਕਰੀਆਂ ਨਾਲ ਸੁਲ੍ਹਾ ਕਰਵਾ ਸਕਾਂ।" ਜਦੋਂ ਉਹ ਜੰਗਲ ਦੇ ਨੇੜੇ ਪਹੁੰਚੇ ਤਾਂ ਰਾਹ ਵਿੱਚ ਉਹੀ ਭੇਡ ਮਰੀ ਪਈ ਸੀ। ਭਰਾ ਕਹਿਣ ਲੱਗੇ, "ਇਹੀ ਉਹ ਭੇਡ ਹੈ ਜੋ ਸਾਨੂੰ ਮਾਰਨ ਦਾ ਮਨਸੂਬਾ ਬਣਾ ਰਹੀ ਸੀ।"
ਜੰਗਲ ਵਿੱਚ ਪਹੁੰਚ ਕੇ ਜਦੋਂ ਉਹਨਾਂ ਦੀ ਨਜ਼ਰ ਭੇਡਾਂ ਬੱਕਰੀਆਂ ਤੇ ਪਈ ਤਾਂ ਚਾਰੇ ਭਰਾ ਘਬਰਾਉਣ ਲੱਗੇ। ਘੋੜਸਵਾਰ ਭੇਡਾਂ ਬੱਕਰੀਆਂ ਦੇ ਨੇੜੇ ਗਿਆ ਅਤੇ ਉਹਨਾਂ ਵਿੱਚੋਂ ਹਰ ਇੱਕ ਨੂੰ ਸਿਰ ਤੇ ਥਪਕੀ ਦਿੱਤੀ। ਫਿਰ ਉਸਨੇ ਭਰਾਵਾਂ ਨੂੰ ਕਿਹਾ, ਹੁਣ ਭੇਡਾਂ ਬੱਕਰੀਆਂ ਤੁਹਾਨੂੰ ਕੁਝ ਨਹੀਂ ਕਹਿਣਗੀਆਂ। ਇਸ ਤੋਂ ਬਾਅਦ ਉਸਨੇ ਕਿਹਾ, ਆਓ ਤੁਸੀਂ ਵੀ ਮੇਰੇ ਨਾਲ ਚੱਲੋ। ਘੋੜਸਵਾਰ ਭੇਡਾਂ ਬੱਕਰੀਆਂ ਨੂੰ ਲੈ ਕੇ ਘਰ ਪਹੁੰਚਿਆ। ਚਾਰੇ ਭਰਾ ਵੀ ਉਸ ਦੇ ਨਾਲ ਸੀ, ਕਿਉਂਕਿ ਉਹ ਉਸ ਦੀ ਗੁਲਾਮੀ ਕਬੂਲ ਕਰ ਚੁੱਕੇ ਸੀ। ਘੋੜਸਵਾਰ ਨੇ ਇਹਨਾਂ ਚਾਰੇ ਭਰਾਵਾਂ ਨੂੰ ਆਪਣੇ ਸਾਹਮਣੇ ਖੜ੍ਹਾ ਕੀਤਾ ਅਤੇ ਸਭ ਦੀਆਂ ਜ਼ਿੰਮੇਵਾਰੀਆਂ ਲਾਉਣੀਆਂ ਸ਼ੁਰੂ ਕੀਤੀਆਂ। ਪਹਿਲੇ ਨੂੰ ਕਿਹਾ, ਤੂੰ ਭੇਡਾਂ ਚਰਾਉਣ ਲਈ ਲੈ ਜਾ। ਦੂਜੇ ਨੂੰ ਕਿਹਾ, ਤੂੰ ਬੈਲਾਂ ਦੇ ਜੋੜੇ ਲਈ ਘਾਹ ਕੱਟ ਕੇ ਲਿਆ ਅਤੇ ਉਹਨਾਂ ਨੂੰ ਖਵਾਈਂ। ਤੀਜੇ ਨੂੰ ਕਿਹਾ, ਮੇਰੀ ਮਾਂ ਬਿਮਾਰ ਹੈ, ਤੂੰ ਉਸ ਦਾ ਖਿਆਲ ਰੱਖੀਂ ਅਤੇ ਯਾਦ ਰੱਖੀਂ ਕਿ ਉਸ 'ਤੇ ਮੱਖੀ ਵੀ ਨਾ ਬੈਠੇ। ਅਤੇ ਆਖਰੀ ਨੂੰ ਕਿਹਾ, ਤੂੰ ਕਣਕ ਦੀ ਫਸਲ ਦੀ ਕਟਾਈ ਕਰਕੇ ਇੱਕ ਥਾਂ ਸਲੀਕੇ ਨਾਲ ਰੱਖ ਦੇ। ਵੱਖ-ਵੱਖ ਕੰਮ ਇਹਨਾਂ ਚਾਰੇ ਭਰਾਵਾਂ ਨੂੰ ਸੌਂਪ ਕੇ ਘੋੜਸਵਾਰ ਹੁਣ ਆਪਣੇ ਕਾਰੋਬਾਰ ਵਿੱਚ ਮਸ਼ਰੂਫ ਹੋ ਗਿਆ। ਜਿਸ ਭਰਾ ਦੇ ਜ਼ਿੰਮੇ ਮੱਖੀ ਉਡਾਉਣ ਦਾ ਕੰਮ ਸੀ, ਉਹ ਇੱਕ ਡੰਡਾ ਲੈ ਕੇ ਬੈਠ ਗਿਆ। ਜਦੋਂ ਘੋੜਸਵਾਰ ਦੀ ਮਾਂ ਤੇ ਕੋਈ ਮੱਖੀ ਬੈਠਦੀ, ਉਹ ਮੱਖੀ ਨੂੰ ਡੰਡੇ ਨਾਲ ਮਾਰਦਾ। ਉਹ ਵਿਚਾਰੀ ਚੀਕਦੀ ਚਿੱਲਾਉਂਦੀ ਰਹੀ। ਤਿੰਨ ਚਾਰ ਜ਼ੋਰਦਾਰ ਡੰਡੇ ਲੱਗਣ ਤੋਂ ਬਾਅਦ ਉਹ ਵਿਚਾਰੀ ਬੁੱਢੀ ਨੇ ਦਮ ਤੋੜ ਦਿੱਤਾ ਅਤੇ ਰੱਬ ਨੂੰ ਪਿਆਰੀ ਹੋ ਗਈ। ਜਦੋਂ ਉਹ ਬਿਲਕੁਲ ਖਾਮੋਸ਼ ਹੋਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਬੁੱਢੀ ਆਰਾਮ ਕਰ ਰਹੀ ਹੈ। ਉਸਨੇ ਬੁੱਢੀ ਤੇ ਚਾਦਰ ਪਾ ਦਿੱਤੀ ਅਤੇ ਖੁਦ ਇੱਕ ਪਾਸੇ ਹੋ ਕੇ ਬੈਠ ਗਿਆ। ਜਿਸ ਭਰਾ ਦੇ ਜ਼ਿੰਮੇ ਬੈਲਾਂ ਨੂੰ ਚਾਰਾ ਖਵਾਉਣਾ ਸੀ, ਉਸਨੇ ਦਿਲ ਵਿੱਚ ਸੋਚਿਆ ਕਿ ਇਹ ਕੰਮ ਤਾਂ ਬਹੁਤ ਮੁਸ਼ਕਿਲ ਹੈ ਅਤੇ ਉਹ ਇਹ ਨਹੀਂ ਕਰ ਸਕਦਾ। ਲਿਹਾਜ਼ਾ ਉਸਨੇ ਫੌਰਨ ਦੋਵੇਂ ਬਲਦਾਂ ਨੂੰ ਮਾਰ ਦਿੱਤਾ ਅਤੇ ਉਹਨਾਂ ਦੇ ਮੂੰਹ ਘਾਹ ਅਤੇ ਫੂਸ ਵਿੱਚ ਗੱਡ ਦਿੱਤੇ ਤਾਂ ਜੋ ਉਹ ਖੁਦ ਖਾਂਦੇ ਰਹਿਣ। ਕਣਕ ਦੀ ਫਸਲ ਤੇ ਜਿਸ ਭਰਾ ਦੀ ਡਿਊਟੀ ਸੀ, ਉਸਨੇ ਸੋਚਿਆ ਕਿ ਇਹ ਬਹੁਤ ਵੱਡਾ ਅਤੇ ਮੁਸ਼ਕਲ ਕੰਮ ਹੈ, ਕਿਉਂ ਨਾ ਇਹਨਾਂ ਦਾਣਿਆਂ ਨੂੰ ਭੁੰਨ ਦਿੱਤਾ ਜਾਵੇ। ਇਹ ਸੋਚ ਕੇ ਉਸਨੇ ਕਣਕ ਦੀ ਫਸਲ ਨੂੰ ਅੱਗ ਲਾ ਦਿੱਤੀ। ਹੁਣ ਚੌਥਾ ਭਰਾ, ਜੋ ਭੇਡਾਂ ਨੂੰ ਲੈ ਕੇ ਗਿਆ ਸੀ, ਉਹ ਭੇਡਾਂ ਨੂੰ ਚਰਾ ਰਿਹਾ ਸੀ। ਅਚਾਨਕ ਉੱਥੇ ਭੇੜੀਏ ਆ ਨਿਕਲੇ ਅਤੇ ਭੇਡਾਂ ਨੂੰ ਇੱਕ-ਇੱਕ ਕਰਕੇ ਖਾਣ ਲੱਗੇ। ਉਸਨੇ ਸੋਚਿਆ ਕਿ ਇਸ ਪਿੰਡ ਦੇ ਕੁੱਤੇ ਵਿਚਾਰੇ ਕਿੰਨੇ ਭੁੱਖੇ ਨੇ ਅਤੇ ਲੱਗਦਾ ਹੈ ਕਿ ਇਹਨਾਂ ਦੇ ਮਾਲਕ ਇਹਨਾਂ ਨੂੰ ਖਾਣ ਲਈ ਕੁਝ ਨਹੀਂ ਦਿੰਦੇ। ਇਹ ਸੋਚ ਕੇ ਉਸਨੇ ਭੇਡਾਂ ਨੂੰ ਉੱਥੇ ਹੀ ਛੱਡ ਦਿੱਤਾ ਅਤੇ ਆਪ ਵਾਪਸ ਘਰ ਪਰਤ ਆਇਆ। ਦੁਪਹਿਰ ਨੂੰ ਜਦੋਂ ਘੋੜਸਵਾਰ ਘਰ ਪਹੁੰਚਿਆ ਤਾਂ ਉਸਨੇ ਇੱਕ ਭਰਾ ਤੋਂ ਪੁੱਛਿਆ ਕਿ ਤੂੰ ਮੇਰੀ ਮਾਂ ਦਾ ਚੰਗੀ ਤਰ੍ਹਾਂ ਖਿਆਲ ਰੱਖਿਆ? ਉਹ ਭਰਾ ਕਹਿਣ ਲੱਗਾ, ਜਨਾਬ, ਤੁਸੀਂ ਕੀ ਪੁੱਛਦੇ ਹੋ, ਜਦੋਂ ਤੋਂ ਤੁਸੀਂ ਗਏ ਹੋ, ਉਹ ਆਰਾਮ ਕਰ ਰਹੀ ਹੈ। ਜਦੋਂ ਘੋੜਸਵਾਰ ਨੇ ਚਾਦਰ ਉਠਾ ਕੇ ਦੇਖਿਆ ਤਾਂ ਮਾਂ ਦਾ ਚਿਹਰਾ ਖੂਨ ਨਾਲ ਲੱਥ-ਪੱਥ ਸੀ ਅਤੇ ਉਹ ਮਰ ਚੁੱਕੀ ਸੀ। ਘੋੜਸਵਾਰ ਹੁਣ ਰੋਣ ਧੋਣ ਲੱਗਾ ਅਤੇ ਸੋਚਿਆ ਕਿ ਦੂਜੇ ਭਰਾਵਾਂ ਦੀ ਵੀ ਖ਼ਬਰ ਲਵਾਂ, ਨਾ ਜਾਣੇ ਉਹਨਾਂ ਨੇ ਕੀ-ਕੀ ਗੁੱਲ ਖਿਲਾਏ ਹੋਣਗੇ। ਜਦੋਂ ਉਸਨੇ ਬੈਲ ਵਾਲੇ ਤੋਂ ਪੁੱਛਿਆ, ਤੁਸੀਂ ਕੀ ਕੀਤਾ? ਤਾਂ ਉਹ ਕਹਿਣ ਲੱਗਾ, ਹੁਣ ਤੱਕ ਬੈਲਾਂ ਦੇ ਮੂੰਹ ਘਾਹ-ਫੂਸ ਵਿੱਚ ਗੱਡੇ ਹੋਏ ਨੇ ਤਾਂ ਜੋ ਉਹਨਾਂ ਦੇ ਪੇਟ ਚੰਗੀ ਤਰ੍ਹਾਂ ਭਰ ਜਾਣ। ਉਹ ਤਾਂ ਖੁਦ ਹੀ ਖਾਂਦੇ ਜਾ ਰਹੇ ਨੇ। ਜਦੋਂ ਘੋੜਸਵਾਰ ਨੇ ਦੇਖਿਆ ਤਾਂ ਬੈਲਾਂ ਦੇ ਸਿਰ ਕੱਟੇ ਹੋਏ ਸੀ ਅਤੇ ਉਹਨਾਂ ਦੇ ਮੂੰਹ ਘਾਹ ਵਿੱਚ ਦੱਬੇ ਹੋਏ ਸੀ। ਇਸ ਤੋਂ ਬਾਅਦ ਉਸਨੇ ਫਸਲ ਵਾਲੇ ਤੋਂ ਪੁੱਛਿਆ ਕਿ ਤੁਸੀਂ ਫਸਲ ਦੀ ਕਟਾਈ ਕਰ ਲਈ? ਤਾਂ ਉਸਨੇ ਖੁਸ਼ੀ-ਖੁਸ਼ੀ ਦੱਸਿਆ, ਮੈਨੂੰ ਖਿਆਲ ਆਇਆ ਕਿ ਤੁਹਾਡੀ ਮਾਂ ਬੁੱਢੀ ਹੈ, ਭਲਾ ਰੋਟੀ ਕਿੱਥੇ ਪਕਾਏਗੀ, ਮੈਂ ਕਣਕ ਨੂੰ ਹੀ ਭੁੰਨ ਦਿੱਤਾ। ਜਦੋਂ ਘੋੜਸਵਾਰ ਨੇ ਦੇਖਿਆ ਤਾਂ ਉਸ ਦੀ ਪੂਰੀ ਕਣਕ ਦੀ ਫਸਲ ਸੜੀ ਹੋਈ ਸੀ। ਹੁਣ ਘੋੜਸਵਾਰ ਨੇ ਆਖਰੀ ਭਰਾ ਤੋਂ ਪੁੱਛਿਆ, ਭੇਡਾਂ ਬੱਕਰੀਆਂ ਕਿੱਥੇ ਨੇ? ਤਾਂ ਉਹ ਕਹਿਣ ਲੱਗਾ, ਇਸ ਸ਼ਹਿਰ ਦੇ ਕੁੱਤੇ ਬਹੁਤ ਭੁੱਖੇ ਸੀ। ਅੱਜ ਤੱਕ ਮੈਂ ਅਜਿਹੇ ਭੁੱਖੇ ਕੁੱਤੇ ਨਹੀਂ ਦੇਖੇ। ਉਹ ਆ ਕੇ ਬੱਕਰੀਆਂ ਨੂੰ ਖਾਣ ਲੱਗੇ। ਮੈਂ ਉਹਨਾਂ ਨੂੰ ਖਾਣ ਦਿੱਤਾ ਅਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਘੋੜਸਵਾਰ ਨੇ ਸਭ ਦੀਆਂ ਗੱਲਾਂ ਸੁਣੀਆਂ ਤਾਂ ਸਿਰ ਪਿੱਟ ਲਿਆ। ਫਿਰ ਉਸਨੇ ਚਾਰਾਂ ਨੂੰ ਤਲਬ ਕਰਕੇ ਕਿਹਾ, ਤੁਸੀਂ ਲੋਕਾਂ ਨੇ ਮੈਨੂੰ ਇਸ ਕਦਰ ਨੁਕਸਾਨ ਪਹੁੰਚਾਇਆ ਕਿ ਮੇਰੀਆਂ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਣਗੀਆਂ। ਤੁਸੀਂ ਮੇਰੀ ਮਾਂ ਨੂੰ ਮਾਰ ਦਿੱਤਾ ਅਤੇ ਮੇਰੇ ਕਾਰੋਬਾਰ ਨੂੰ ਤਬਾਹ ਕਰ ਦਿੱਤਾ। ਖੈਰ, ਤੁਸੀਂ ਲੋਕ ਭੋਲੇ ਅਤੇ ਮੂਰਖ ਹੋ, ਇਸ ਲਈ ਮੈਂ ਤੁਹਾਨੂੰ ਮਾਫ਼ ਕਰਦਾਂ। ਹੁਣ ਤੁਸੀਂ ਸਭ ਅਜਿਹਾ ਕਰੋ ਕਿ ਇੱਕ ਬੇਲਚਾ ਲੈ ਕੇ ਕਬਰਸਤਾਨ ਜਾਓ ਅਤੇ ਉੱਥੇ ਇੱਕ ਅਜਿਹੀ ਕਬਰ ਤਿਆਰ ਕਰੋ ਜੋ ਕੰਨ ਦੇ ਬਰਾਬਰ ਡੂੰਘੀ ਹੋਵੇ। ਚਾਰੇ ਭਰਾ ਕਬਰ ਖੋਦਣ ਲਈ ਕਬਰਸਤਾਨ ਵੱਲ ਰਵਾਨਾ ਹੋਏ। ਉੱਥੇ ਪਹੁੰਚ ਕੇ ਇੱਕ ਨੇ ਬੇਲਚਾ ਮਾਰਿਆ ਅਤੇ ਦੂਜੇ ਭਰਾ ਨੇ ਆਪਣਾ ਕੰਨ ਉੱਥੇ ਰੱਖ ਦਿੱਤਾ ਅਤੇ ਕਹਿਣ ਲੱਗਾ, ਇਹ ਕਬਰ ਤਾਂ ਕੰਨ ਤੋਂ ਵੱਡੀ ਹੋ ਗਈ। ਬਾਕੀ ਭਰਾਵਾਂ ਨੇ ਵੀ ਆਪੋ ਆਪਣਾ ਕੰਨ ਉਸ ਕਬਰ ਦੇ ਨਿਸ਼ਾਨ ਤੇ ਰੱਖਿਆ ਅਤੇ ਕਹਿਣ ਲੱਗੇ, ਇਹ ਕਬਰ ਤਾਂ ਕੰਨ ਤੋਂ ਵੱਡੀ ਬਣ ਗਈ। ਉਹਨਾਂ ਨੇ ਸੋਚਿਆ ਕਿ ਘੋੜਸਵਾਰ ਪਹਿਲਾਂ ਹੀ ਉਹਨਾਂ ਤੋਂ ਨਾਰਾਜ਼ ਹੈ ਅਤੇ ਜੇ ਕਬਰ ਵੱਡੀ ਬਣ ਗਈ ਤਾਂ ਉਹ ਹੋਰ ਵੀ ਵੱਧ ਵਿਗੜ ਜਾਵੇਗਾ। ਉਹਨਾਂ ਨੇ ਕਬਰ ਨੂੰ ਉੱਥੇ ਹੀ ਛੱਡ ਦਿੱਤਾ ਅਤੇ ਇਹ ਸੋਚ ਕੇ ਘਰ ਪਹੁੰਚ ਗਏ ਕਿ ਕਬਰ ਬਣ ਗਈ ਹੈ। ਘੋੜਸਵਾਰ ਹੈਰਾਨ ਹੋਇਆ ਕਿ ਇਹ ਲੋਕ ਇੰਨੀ ਜਲਦੀ ਕਿਵੇਂ ਵਾਪਸ ਆ ਗਏ। ਉਸਨੇ ਪੁੱਛਿਆ, ਕੀ ਤੁਸੀਂ ਕਬਰ ਵੀ ਖੋਦੀ ਜਾਂ ਵੈਸੇ ਹੀ ਵਾਪਸ ਆ ਗਏ? ਉਹ ਭਰਾ ਕਹਿਣ ਲੱਗੇ, ਜਨਾਬ, ਇਹ ਕੋਈ ਮੁਸ਼ਕਲ ਕੰਮ ਨਹੀਂ ਸੀ, ਅਸੀਂ ਤਾਂ ਕਬਰ ਖੋਦ ਕੇ ਆ ਵੀ ਗਏ। ਘੋੜਸਵਾਰ ਨੇ ਕਿਹਾ, ਇਹ ਕੰਮ ਵਿੱਚ ਤਾਂ ਕਾਫੀ ਸਮਾਂ ਲੱਗਦਾ ਹੈ, ਪਤਾ ਨਹੀਂ ਤੁਸੀਂ ਲੋਕਾਂ ਨੇ ਇੰਨੀ ਜਲਦੀ ਕਬਰ ਕਿਵੇਂ ਖੋਦ ਲਈ। ਚੱਲੋ, ਮੇਰੇ ਨਾਲ ਚੱਲੋ, ਮੈਨੂੰ ਦਿਖਾਓ। ਜਦੋਂ ਉਹ ਕਬਰਸਤਾਨ ਪਹੁੰਚੇ ਤਾਂ ਕਬਰ ਲੱਭਣ ਲੱਗੇ, ਪਰ ਕਬਰ ਕਿਤੇ ਵੀ ਨਜ਼ਰ ਨਾ ਆਈ।
ਕਬਰ ਲੱਭਦੇ ਲੱਭਦੇ ਕਾਫੀ ਸਮਾਂ ਲੰਘ ਗਿਆ। ਆਖਰਕਾਰ ਇੱਕ ਭਰਾ ਬੋਲਿਆ, "ਜਨਾਬ, ਇਹ ਦੇਖੋ, ਇਹ ਕੰਨ ਦੇ ਬਰਾਬਰ ਕਬਰ।" ਘੋੜਸਵਾਰ ਕਹਿਣ ਲੱਗਾ, "ਓ ਬੁੱਧੂ, ਮੈਂ ਕੰਨ ਵੱਲ ਇਸ਼ਾਰਾ ਕਰਕੇ ਗਹਿਰਾਈ ਦੱਸੀ ਸੀ, ਇਹ ਤਾਂ ਸਿਰਫ ਇੱਕ ਮੁੱਠੀ ਭਰ ਕਬਰ ਹੈ।" ਫਿਰ ਉਸਨੇ ਕਿਹਾ, "ਤੁਸੀਂ ਚਾਰੇ ਭਰਾ ਜਾਓ ਅਤੇ ਮੇਰੀ ਮਾਂ ਦੀ ਲਾਸ਼ ਲੈ ਕੇ ਆਓ, ਮੈਂ ਖੁਦ ਉਸ ਲਈ ਕਬਰ ਖੋਦ ਦਿਆਂਗਾ।" ਉਹ ਚਾਰੇ ਭਰਾ ਗਏ ਅਤੇ ਮੁਰਦਾ ਬੁੱਢੀ ਨੂੰ ਚਾਰਪਾਈ ਤੇ ਰੱਖ ਕੇ ਦੌੜਦੇ ਹੋਏ ਕਬਰਸਤਾਨ ਵੱਲ ਆਏ, ਪਰ ਰਾਹ ਵਿੱਚ ਉਹ ਬੁੱਢੀ ਚਾਰਪਾਈ ਤੋਂ ਕਿਤੇ ਡਿੱਗ ਪਈ। ਕਬਰਸਤਾਨ ਪਹੁੰਚ ਕੇ ਜਦੋਂ ਉਹਨਾਂ ਨੇ ਚਾਰਪਾਈ ਰੱਖੀ ਤਾਂ ਇੱਕ ਦੂਜੇ ਦਾ ਮੂੰਹ ਤੱਕਣ ਲੱਗੇ। ਘੋੜਸਵਾਰ ਨੇ ਪੁੱਛਿਆ, "ਮੇਰੀ ਮਾਂ ਕਿੱਥੇ ਹੈ?" ਉਹਨਾਂ ਨੇ ਕਿਹਾ, "ਜਨਾਬ, ਅਸੀਂ ਲਾਸ਼ ਲੈ ਕੇ ਆ ਰਹੇ ਸੀ, ਪਰ ਉਹ ਰਾਹ ਵਿੱਚ ਕਿਤੇ ਭੱਜ ਗਈ। ਹੁਣ ਅਸੀਂ ਇੱਥੇ ਪਹੁੰਚ ਗਏ। ਅਸੀਂ ਜੋ ਦੇਖਿਆ ਉਹ ਇਹ ਹੈ ਕਿ ਚਾਰਪਾਈ ਖਾਲੀ ਹੈ।" ਘੋੜਸਵਾਰ ਕਹਿਣ ਲੱਗਾ, "ਇਹ ਕਿਵੇਂ ਮੁਮਕਿਨ ਹੈ ਕਿ ਇੱਕ ਮੁਰਦਾ ਭੱਜ ਜਾਵੇ?" ਫਿਰ ਗੁੱਸੇ ਨਾਲ ਉਹ ਕਹਿਣ ਲੱਗਾ, "ਜਾਓ, ਮੇਰੀ ਮਾਂ ਨੂੰ ਜਿਸ ਤਰ੍ਹਾਂ ਵੀ ਮੁਮਕਿਨ ਹੋਵੇ ਲੱਭ ਕੇ ਲਿਆਓ, ਨਹੀਂ ਤਾਂ ਉਸ ਦੀ ਜਗ੍ਹਾ ਤੁਹਾਨੂੰ ਚਾਰਾਂ ਨੂੰ ਇੱਥੇ ਦੱਬ ਦਿਆਂਗਾ।" ਚਾਰੇ ਭਰਾ ਬੁੱਢੀ ਦੀ ਲਾਸ਼ ਲੱਭਣ ਜਾ ਰਹੇ ਸੀ ਕਿ ਰਾਹ ਵਿੱਚ ਉਹਨਾਂ ਨੂੰ ਇੱਕ ਬੁੱਢੀ ਔਰਤ ਨਜ਼ਰ ਆਈ ਜੋ ਲੱਕੜੀਆਂ ਇਕੱਠੀਆਂ ਕਰ ਰਹੀ ਸੀ। ਉਹਨਾਂ ਨੇ ਉਸ ਬੁੱਢੀ ਨੂੰ ਕਿਹਾ, "ਤੂੰ ਇੱਥੇ ਲੱਕੜੀਆਂ ਇਕੱਠੀਆਂ ਕਰ ਰਹੀ ਐ ਅਤੇ ਉੱਧਰ ਤੇਰਾ ਪੁੱਤਰ ਸਾਨੂੰ ਜਿੰਦਾ ਦੱਬਣ ਦੀਆਂ ਧਮਕੀਆਂ ਦੇ ਰਿਹਾ ਹੈ। ਚੱਲ, ਸਾਡੇ ਨਾਲ ਚੱਲ।" ਚਾਰੇ ਭਰਾਵਾਂ ਨੇ ਉਸ ਬੁੱਢੀ ਔਰਤ ਨੂੰ ਜ਼ਬਰਦਸਤੀ ਪਕੜ ਕੇ ਚਾਰਪਾਈ ਤੇ ਲਟਾਇਆ ਅਤੇ ਕਬਰਸਤਾਨ ਵੱਲ ਰਵਾਨਾ ਹੋ ਗਏ। ਉਹ ਵਿਚਾਰੀ ਬੁੱਢੀ ਔਰਤ ਚੀਕਦੀ ਚਿੱਲਾਉਂਦੀ ਰਹੀ, ਪਰ ਇਹਨਾਂ ਭਰਾਵਾਂ ਨੇ ਇੱਕ ਨਾ ਸੁਣੀ। ਜਦੋਂ ਕਬਰਸਤਾਨ ਪਹੁੰਚੇ ਤਾਂ ਘੋੜਸਵਾਰ ਨੂੰ ਕਹਿਣ ਲੱਗੇ, "ਇਹ ਲਓ ਆਪਣੀ ਮਾਂ, ਹੁਣ ਇਸ ਨੂੰ ਸੰਭਾਲ ਲਓ। ਅਸੀਂ ਤਾਂ ਮੁਫਤ ਵਿੱਚ ਬਦਨਾਮ ਹੋ ਰਹੇ ਸੀ, ਇਹ ਹੁਣ ਵੀ ਨਹੀਂ ਆ ਰਹੀ ਸੀ। ਅਸੀਂ ਇਸ ਨੂੰ ਜ਼ਬਰਦਸਤੀ ਫੜ ਕੇ ਲਿਆਏ ਹਾਂ।" ਘੋੜਸਵਾਰ ਨੇ ਬੁੱਢੀ ਔਰਤ ਨੂੰ ਦੇਖਿਆ ਤਾਂ ਉਸ ਤੋਂ ਮੁਆਫੀ ਮੰਗੀ ਅਤੇ ਕਿਹਾ, "ਇਹਨਾਂ ਨੇ ਮੇਰੀ ਬੁੱਢੀ ਮਾਂ ਦੀ ਲਾਸ਼ ਨੂੰ ਕਿਤੇ ਗੁਆ ਦਿੱਤਾ ਅਤੇ ਉਸ ਦੀ ਜਗ੍ਹਾ ਤੁਹਾਨੂੰ ਚੁੱਕ ਕੇ ਲੈ ਆਏ। ਮੈਂ ਇਸ ਦੀ ਮੁਆਫੀ ਮੰਗਦਾ।" ਇਸ ਤੋਂ ਬਾਅਦ ਘੋੜਸਵਾਰ ਖੁਦ ਗਿਆ ਅਤੇ ਆਪਣੀ ਮਾਂ ਦੀ ਲਾਸ਼ ਨੂੰ ਲੱਭ ਕੇ ਲਿਆਇਆ ਅਤੇ ਉਸ ਨੂੰ ਦਫਨ ਕੀਤਾ। ਘੋੜਸਵਾਰ ਇਹਨਾਂ ਮੂਰਖ ਭਰਾਵਾਂ ਦੀਆਂ ਮੂਰਖਤਾਵਾਂ ਤੋਂ ਬਹੁਤ ਤੰਗ ਆ ਚੁੱਕਿਆ ਸੀ, ਇਸ ਲਈ ਉਸਨੇ ਧੱਕੇ ਮਾਰ-ਮਾਰ ਕੇ ਚਾਰਾਂ ਨੂੰ ਘਰੋਂ ਕੱਢ ਦਿੱਤਾ।